ਗੁਰੂਗ੍ਰਾਮ ਦੀ ਰਹਿਣ ਵਾਲੀ ਰਾਧਿਕਾ ਯਾਦਵ ਟੈਨਿਸ ਦੀ ਬਹੁਤ ਚੋਟੀ ਦੀ ਖਿਡਾਰਨ ਸੀ ਤੇ ਕਈ ਨੈਸ਼ਨਲ ਲੈਵਲ ਦੇ ਪ੍ਰਾਈਜ਼ ਆਪਣੇ ਨਾਂ ਕਰ ਚੁੱਕੀ ਸੀ। ਇੱਕ ਮੈਚ ਖੇਡਦੇ ਸਮੇਂ ਉਹਦੇ ਮੋਢੇ ਤੇ ਸੱਟ ਲੱਗ ਗਈ ਤੇ ਉਸ ਦੀ ਗੇਮ ਰੁਕ ਗਈ, ਪਰ ਰਾਧਿਕਾ ਨੇ ਹਿੰਮਤ ਨਹੀਂ ਹਾਰੀ ਤੇ ਆਪਣੀ ਟੈਨਿਸ ਅਕੈਡਮੀ ਖੋਲ੍ਹ ਲਈ। ਛੋਟੇ ਬੱਚਿਆਂ ਨੂੰ ਟੈਨਿਸ ਲਈ ਤਿਆਰ ਕਰਨ ਲੱਗੀ। ਰੱਬ ਨੇ ਉਸ ਦਾ ਸਾਥ ਦਿੱਤਾ ਤੇ ਉਸ ਦੀ ਅਕੈਡਮੀ ਵਧੀਆ ਚੱਲ ਗਈ। ਰਾਧਿਕਾ ਦਾ ਪਿਓ ਦੀਪਕ ਯਾਦਵ ਗੁਰੂਗ੍ਰਾਮ ਤੋਂ ਆਪਣੇ ਪੁਰਾਣੇ ਪਿੰਡ ਵਜ਼ੀਰਾਬਾਦ ਦੁੱਧ ਲੈਣ ਜਾਂਦਾ ਸੀ। ਦੀਪਕ ਦੇ ਸ਼ਰੀਕੇ ਵਾਲੇ ਤੇ ਯਾਰ ਮਿੱਤਰ ਉਸ ਦੀ ਕੁੜੀ ਦੀ ਕਾਮਯਾਬੀ ਤੋਂ ਜਲਦੇ ਸੀ। ਉਹ ਦੀਪਕ ਨੂੰ ਰਾਧਿਕਾ ਬਾਰੇ ਚੰਗਾ ਮਾੜਾ ਕਹਿਣ ਲੱਗੇ ਤੇ ਰਾਧਿਕਾ ਦੇ ਕਰੈਕਟਰ ਦੇ ਉੱਤੇ ਸਵਾਲ ਉਠਾਉਣ ਲੱਗੇ। ਦੀਪਕ ਨੇ ਆਪਣੀ ਕੁੜੀ ਤੇ ਵਿਸ਼ਵਾਸ ਕਰਨ ਦੀ ਬਜਾਏ ਆਪਣੇ ਸ਼ਰੀਕੇ ਤੇ ਵਿਸ਼ਵਾਸ ਕੀਤਾ। ਦਸ ਜੂਨ ਨੂੰ ਜਦੋਂ ਰਾਧਿਕਾ ਰਸੋਈ ਦੇ ਵਿੱਚ ਖਾਣਾ ਬਣਾ ਰਹੀ ਸੀ ਤਾਂ ਉਸ ਦੇ ਪਿਓ ਦੀਪਕ ਨੇ ਤਿੰਨ ਗੋਲੀਆਂ ਰਾਧਿਕਾ ਦੇ ਸੀਨੇ ਦੇ ਵਿੱਚ ਉਤਾਰ ਦਿੱਤੀਆਂ। ਰਾਧਿਕਾ ਮੌਕੇ ਤੇ ਹੀ ਦਮ ਤੋੜ ਗਈ। ਉਹ ਕਹਿੰਦੇ ਹੁੰਦੇ ਆ ਨਾ, ਕਈ ਵਾਰ ਆਪਾਂ ਨੂੰ ਆਪਣੇ ਸਕੇ ਹੀ ਮਰਵਾ ਦਿੰਦੇ ਨੇ। ਦੀਪਕ ਯਾਦਵ ਹੁਣ ਆਪਣੀ ਹੀ ਬੇਗੁਨਾਹ ਕੁੜੀ ਦੇ ਕਤਲ ਦੇ ਮਾਮਲੇ 'ਚ ਜੇਲ੍ਹ ਦੇ ਅੰਦਰ ਹੈ। ਦੀਪਕ ਨੂੰ ਹੁਣ ਆਪਣੀ ਇਸ ਕਰਤੂਤ ਤੇ ਪਛਤਾਵਾ ਵੀ ਹੋ ਰਿਹਾ, ਪਰ ਉਹ ਕਹਿੰਦੇ ਹੁੰਦੇ ਆ ਨਾ, ਅਬ ਪਛਤਾਏ ਕਿਆ ਹੋਤ ਜਬ ਚਿੜੀਆਂ ਚੁਗ ਗਈ ਖੇਤ।